ਗੁਰਦਾਸਪੁਰ ਦੇ ਕਸਬਾ ਕਾਦੀਆਂ ਵਿਖੇ ਸੁਨਿਆਰੇ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਅਤੇ ਉਸ ਦੇ ਦੋ ਭਤੀਜੇ ਲੋਕਾਂ ਦਾ ਲਗਭਗ ਦੋ ਕਰੋੜ ਰੁਪਏ ਦਾ ਸੋਨਾ ਲੈ ਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਇਹ ਤਿੰਨੋਂ ਚਾਚਾ ਭਤੀਜੇ ਲੋਕਾਂ ਨੂੰ ਗੋਲਡ ਦੇ ਲੋਨ ਦਿੰਦੇ ਸਨ ਤੇ ਜਦੋਂ ਸੋਨਾ ਜ਼ਿਆਦਾ ਇਕੱਠਾ ਹੋ ਗਿਆ ਤਾਂ ਸੋਨੇ ਦੇ ਭਾਅ ਵੀ ਲਗਾਤਾਰ ਵਧਣ ਲੱਗ ਪਏ ਤਾਂ ਤਿੰਨੋਂ ਆਪਣੀ ਦੁਕਾਨ ਛੱਡ ਕੇ ਫਰਾਰ ਹੋ ਗਏ ਤੇ ਇਹਨਾਂ ਵਿੱਚੋਂ ਇੱਕ ਨੂੰ ਕਾਦੀਆਂ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਕਾਦੀਆਂ ਦੇ ਐਸਐਚਓ ਨਿਰਮਲ ਸਿੰਘ ਨੇ ਦੱਸਿਆ ਕਿ ਰਾਘਵ ਲੂਥਰਾ, ਕਰਨ ਲੂਥਰਾ ਅਤੇ ਇਹਨਾਂ ਦਾ ਚਾਚਾ ਕੇਵਲ ਕ੍ਰਿਸ਼ਨ ਲੂਥਰਾ ਲੋਕਾਂ ਕੋਲੋਂ ਸੋਨਾ ਲੈ ਕੇ ਉਹਨਾਂ ਨੂੰ ਵਿਆਜੀ ਪੈਸੇ ਦਿੰਦੇ ਸਨ ਅਤੇ ਇਸ ਦੌਰਾਨ ਇਹ ਬਹੁਤ ਸਾਰੇ ਲੋਕਾਂ ਕੋਲੋਂ ਇੱਕ ਕਰੋੜ ਬਾਨਵੇਂ ਲੱਖ ਰੁਪਇਆ ਅਤੇ ਬਤਾਲੀ ਤੋਲੇ ਸੋਨਾ ਲੈ ਕੇ ਆਪਣੀ ਦੁਕਾਨ ਨੂੰ ਜਿੰਦਰੇ ਮਾਰ ਕੇ ਫਰਾਰ ਹੋ ਗਏ ਸਨ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਖਿਲਾਫ ਮਾਮਲਾ ਵੀ ਦਰਜ ਕਰਨ ਤੋਂ ਬਾਅਦ ਤਫਤੀਸ਼ ਕੀਤੀ ਜਾ ਰਹੀ ਸੀ ਤੇ ਇਸ ਤਫਤੀਸ਼ ਦੌਰਾਨ ਹੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਤਿੰਨਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਬਾਕੀ ਦੋਵਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਤੇ ਸ਼ਹਿਰ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕੋਈ ਵੀ ਠੱਗੀਆਂ, ਚੋਰੀਆਂ ਜਿਹੜੀਆਂ ਉਹ ਨਹੀਂ ਹੋਣ ਦਿੱਤੀਆਂ ਜਾਏਗੀਆਂ। ਕੁਝ ਸਮਾਂ ਪਹਿਲਾਂ ਇੱਕ ਰਾਘਵ ਲੁਥਰਾ, ਉਹਦਾ ਭਰਾ ਤੇ ਇੱਕ ਚਾਚਾ, ਇਹਨਾਂ ਤਿੰਨਾਂ ਤਿੰਨਾਂ ਨੇ ਰਲ ਕੇ ਇੱਕ ਠੱਗੀ ਦੀ ਦੁਕਾਨ ਖੋਲ੍ਹੀ, ਜਿੱਥੇ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਲੋਕਾਂ ਨੂੰ ਵਿਆਜੀ ਦਿੰਦੇ ਸੀ ਤੇ ਸੋਨਾ ਰੱਖਦੇ ਸੀ ਜਾਂ ਪੈਸੇ ਲੈਂਦੇ ਸੀ। ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲੋਂ ਇੱਕ ਕਰੋੜ ਬਾਨਵੇਂ ਲੱਖ ਦੀ ਠੱਗੀ ਮਾਰੀ ਤੇ ਬਤਾਲੀ ਤੋਂ ਬਤਾਲੀ ਤੋਲੇ ਸੋਨਾ ਇਹ ਲੈ ਕੇ ਤੇ ਉਸ ਤੋਂ ਬਾਅਦ ਜਿੰਦੇ ਮਾਰ ਕੇ ਫਰਾਰ ਹੋ ਗਏ, ਜਿਹਦੇ ਅਗੇਂਸਟ ਮੁਕੱਦਮਾ ਨੰਬਰ ਛੇ ਬਟਾ ਚੌਵੀ ਥਾਣਾ ਕਾਦੀਆਂ ਦਰਜ ਹੋਇਆ। ਤੇ ਅਸੀਂ ਤਫਤੀਸ਼ ਦੌਰਾਨ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਕੱਲ ਅੰਮ੍ਰਿਤਸਰ ਤੋਂ ਜਿਹੜਾ ਵਾ ਉਹ ਕਾਬੂ ਕੀਤਾ। ਉਹਦੀ ਜਿਹੜੀ ਹੈ ਬਰੀਕੀ ਨਾਲ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਇਹਦਾ ਨਾਂ ਰਾਘਵ ਲੁਥਰਾ ਹੈ ਤੇ ਇਹ ਪ੍ਰੇਮ ਨਗਰ ਮਹੱਲਾ ਕਾਦੀਆਂ ਦਾ ਰਹਿਣ ਵਾਲਾ ਵਾ। ਇਸ ਵੇਲੇ ਜਿਹੜੇ ਇੱਥੋਂ ਸਭ ਜਿੰਦੇ ਮਾਰ ਕੇ ਤੇ ਇਹ ਪਰਿਵਾਰ ਸਮੇਤ ਕਿਤੇ ਅਣਦਸੀ ਜਗ੍ਹਾ ਤੇ ਚਲੇ ਗਏ ਸੀ। ਤੇ ਇਹਦੇ ਜਿਹੜੇ ਬਾਕੀ ਇੱਕ ਚਾਚਾ ਤੇ ਇੱਕ ਜਿਹੜਾ ਇਹਦਾ ਭਰਾ ਵਾ, ਉਹਨਾਂ ਨੂੰ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਵਾ ਉਹ ਜਲਦੀ ਕਾਬੂ ਕੀਤਾ ਜਾਏਗਾ। ਇਹਦਾ ਰਿਮਾਂਡ ਲਿਆ ਜੀ, ਤਿੰਨ ਦਿਨ ਦਾ ਰਿਮਾਂਡ ਕੋਰਟ ਨੇ ਦਿੱਤਾ ਤੇ ਉਹਦੇ ਤਹਿਤ ਇਹਨਾਂ ਕੋਲੋਂ ਜਿਹੜੀ ਹੋਰ ਪੁੱਛਗਿੱਛ ਕੀਤੀ ਜਾਏਗੀ। ਇਹਦਾ ਜਿਹੜਾ ਇੱਕ ਚਾਚਾ, ਉਹਦਾ ਨਾਮ ਹੈਗਾ ਕਰਨ ਲੁਥਰਾ ਤੇ ਇੱਕ ਇਹਦਾ ਭਰਾ ਹੈਗਾ, ਉਹਦਾ ਨਾਮ ਹੈਗਾ ਕੇਵਲ ਕ੍ਰਿਸ਼ਨ ਲੁਥਰਾ। ਤੇ ਦੋਵਾਂ ਦੇ ਜਿਹੜੇ ਇਹ ਹੈਗੇ ਦੋਵੇਂ, ਇੱਕ ਚਾਚਾ ਤੇ ਇੱਕ ਭਰਾ ਆ, ਇਹਨਾਂ ਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ।